ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ Sahibzada Fateh Singh Sewak Jatha Verka ਵੱਲੋਂ ਆਪ ਜੀ ਦੇ ਸਨਮੁਖ ਇਹ ਵੀਡੀਓ ਬਣਾ ਕੇ ਪਾ ਰਿਹਾ ਵਾ। ਆਪ ਸਭ ਨੂੰ ਸੰਗਤਾਂ ਨੂੰ ਪਤਾ ਹੀ ਆ ਵੀ ਮੈਂ ਜਿਹੜਾ ਆ ਡੰਫ ਚੱਲ ਰਿਹਾ ਵਾ, ਝੂਠਾ ਜਿਹੜਾ ਪਸਾਰਾ ਚੱਲ ਰਿਹਾ ਵਾ ਧਰਮ ਪ੍ਰਚਾਰ ਦਾ, DharmParivartan ਦਾ, ਉਹਦੇ ਵਿਸ਼ੇ ਤੇ ਲਗਾਤਾਰ ਵੀਡੀਓ ਪਾ ਰਿਹਾ ਵਾਂ। ਪਰ ਮੈਂ ਕਈ ਵਾਰੀ ਆਪਣੀਆਂ ਵੀਡੀਓਜ਼ ਦੇ ਵਿੱਚ ਜ਼ਿਕਰ ਕੀਤਾ ਵਾ ਸਾਧ ਸੰਗਤ ਵੀ ਸਾਨੂੰ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਜਿਹੜਾ ਵਾ ਮਾਰਨਾ ਪੈਣਾ ਵਾ। ਮੈਂ ਅੱਜ ਗਿਆ ਸੀ ਕਿਸੇ ਨਗਰ ਦੇ ਵਿੱਚ, ਨਾਂ ਤਾਂ ਨਹੀਂ ਲੈਣਾ ਮੈਂ ਚਲੋ ਕਿਸੇ ਸੱਜਣ ਦਾ ਵੀ, ਇਹ ਵੀ ਮਿੱਤਰ ਹੀ ਕੋਈ, ਤੇ ਮੈਨੂੰ ਬੜਾ ਉਹ ਨਾ ਉਦਾਸ। ਮੈਂ ਕਿਹਾ ਯਾਰ ਕੀ ਗੱਲ ਆ, ਅੱਜ ਇੰਨਾ ਤੂੰ ਉਦਾਸ ਕਿਉਂ ਆ? ਕਹਿੰਦਾ ਬਾਬਾ ਜੀ ਗੱਲ ਇੱਦਾਂ ਵਾ ਵੀ ਸਾਡੇ ਇੱਕ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਸੀਗੇ ਤੇ ਸਾਡੇ ਨਾਲ ਲੜ ਪਏ ਆ। ਮੈਂ ਕਿਉਂ? ਕਹਿੰਦਾ ਗੁੱਸੇ ਹੋ ਗਏ ਆ। ਮੈਂ ਕਿਹਾ ਗੱਲ ਕੀ ਹੋਈ? ਕਹਿੰਦਾ ਚੜਾਵੇ ਤੋਂ, ਚੜਾਵੇ ਤੋਂ ਕਹਿੰਦਾ ਗੁੱਸੇ ਹੋ ਗਏ ਆ ਵੀ ਮੈਂ ਲੈਣਾ ਵਾ। ਤੇ ਮੈਂ ਸੋਚਣ ਡਿਆ ਸੀਗਾ ਵੀ ਮੈਂ ਕਈ ਵਾਰੀ ਜਿਹੜੀ ਗੱਲ ਕੀਤੀ ਆ ਵੀ ਆਪਣੀ ਪੀੜ੍ਹੀ ਥੱਲੇ ਸਾਨੂੰ ਸੋਟਾ ਮਾਰਨਾ ਪੈਣਾ ਵਾ, ਗੁਰੂ ਪਿਆਰਿਓ ਸਾਨੂੰ ਵੇਖਣਾ ਪੈਣਾ ਵਾ ਵੀ ਇਹ ਗੁਰਬਾਣੀ ਜਿਹੜੀ ਆ, ਪਹਿਲੀ ਤੇ ਗੱਲ ਆਪਾਂ ਇਹਦਾ ਵਪਾਰ ਬਣਾ ਤਾ, ਧੰਦਾ ਬਣਾ ਤਾ। ਸੱਚ ਜਾਣੇ ਮੈਨੂੰ ਬਖਸ਼ ਦਿਓ, ਪਰ ਜੋ ਸੱਚ ਆ ਮੈਂ ਰਹਿ ਨਹੀਂ ਸਕਦਾ ਬੋਲਣ ਤੋਂ ਬਿਨਾਂ। ਧੰਦਾ ਪੱਕਾ ਬਣਾ ਤਾ ਵਾ। ਪੈਸਿਆਂ ਪਿੱਛੇ, ਅਰਦਾਸਾਂ ਪਿੱਛੇ ਮੈਂ ਬਾਬਿਆਂ ਨੂੰ ਲੜਦਿਆਂ ਵੇਖਿਆ ਵਾ। ਇੱਥੇ ਬਟਾਲੇ ਦੇ ਵਿੱਚ ਇੱਕ ਡਿਊਟੀਆਂ ਲਾਉਣ ਦੇ ਲਾਉਣ ਕਰਕੇ ਇੱਕ ਗ੍ਰੰਥੀ ਸਿੰਘ ਨੇ ਦੂਜੇ ਦੇ ਢਿੱਡ 'ਚ ਕਿਰਪਾਨ ਲੰਘਾਤੀ, ਮਾਰਤਾ ਬੰਦਾ। ਇਹ ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਪਹਿਲੀ ਤੇ ਗੱਲ ਤੁਸੀਂ ਮੈਨੂੰ ਦੱਸੋ, ਸੋਚਿਓ ਜਰਾ, ਦਿਮਾਗ ਤੇ ਬੋਝ ਪਾਇਓ ਤੇ ਸਹੀ ਮਾਸਾ ਵੀ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤੇ ਨਿਰੰਕਾਰ ਦਾ ਤੁਸੀਂ ਸੌਦਾ ਕਰਨ ਡੇ ਜੇ। ਇਹ ਇੰਨਾ ਕੁਛ ਜਿਹੜਾ ਚੱਲਣ ਡਿਆ ਵਾ, ਵਪਾਰ ਚੱਲਣ ਡਿਆ, ਇਹ ਧੰਦਾ ਚੱਲਣ ਡਿਆ ਵਾ, ਨਿਰੰਕਾਰ ਨੂੰ ਵੇਚਣ ਡੇ ਜੇ, ਫਿਰ ਕੀ ਕਰਨ ਡੇ ਦੱਸੋ ਮੈਨੂੰ, ਜਵਾਬ ਦਿਓ ਮੈਨੂੰ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਏ, ਬਣ ਗਏ ਜੇ ਗੁਰਬਾਣੀ? ਇੰਨੇ ਪਾਠੀ ਗ੍ਰੰਥੀ ਇੰਨੇ ਜਿਹੜੇ ਆ ਜਿਨ੍ਹਾਂ ਨੂੰ ਵੀਹ ਵੀਹ ਪੰਜੀ ਪੰਜੀ ਪੰਜਾਹ ਪੰਜਾਹ ਸਾਲ ਸਾਰੀ ਜ਼ਿੰਦਗੀ ਹੋ ਗਈ ਆ, ਲੰਘ ਗਈ ਆ ਜਿਨ੍ਹਾਂ ਦੀ ਬਾਣੀ ਪੜ੍ਹਦਿਆਂ ਪੜ੍ਹਦਿਆਂ, ਕੀ ਬਣ ਗਏ ਆ ਗੁਰਬਾਣੀ ਦਾ ਰੂਪ? ਬਣ ਗਏ ਜੇ? ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ ਉਤਰ ਗਿਆ? ਸੋਚਿਓ ਯਾਰ, ਉਤਰ ਗਿਆ? ਪੜ੍ਹਦੇ ਤੇ ਰੋਜ਼ ਹੀ ਜੀ ਆਨੰਦ ਸਾਹਿਬ, ਆਨੰਦ ਭਇਆ ਮੇਰੀ ਮਾਏ ਬੜੇ। ਪਤਾ ਨਹੀਂ ਕਦੋਂ ਆਪਾਂ ਝਾਤੀ ਮਾਰਾਂਗੇ, ਕਦੋਂ ਆਪਾਂ ਅਵੇਅਰ ਹੋਵਾਂਗੇ, ਕਦੋਂ ਆਪਾਂ ਜਾਗਾਂਗੇ, ਕਦੋਂ ਆਪਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਾਂਗੇ ਵੀ ਇਹ ਬਾਣੀ ਜਿਹੜੀ ਹੈ ਨਾ ਗੁਰੂ ਪਿਆਰਿਓ, ਇਹ ਫ੍ਰੀ ਛੱਟਾ ਹੈਗਾ ਵੰਡਣ ਵਾਲਾ। ਇਹ ਦਵਾਈ ਇਹੋ ਜਿਹੀ, ਜੜੀ ਬੂਟੀ ਇਹੋ ਜਿਹੀ ਵੀ ਇਹ ਵੰਡਣ ਵਾਲੀ ਚੀਜ਼ ਹੀ ਤੇ ਫ੍ਰੀ ਵੰਡਣ ਵਾਲੀ ਹੀ, ਇਹਨੇ ਅਸਰ ਵੀ ਫੇਰ ਹੀ ਕਰਨਾ ਸੀਗਾ। ਅੱਜ ਲੋਕ ਇੰਨਾ ਜੇ ਗਰਕ ਗਏ ਆ ਨਾ ਧਰਮ ਦੀ ਛਤਰ ਛਾਇਆ ਹੇਠ ਵੀ, ਗੁਰੂ ਗ੍ਰੰਥ ਸਾਹਿਬ ਦੀ ਗੋਦ ਦੇ ਵਿੱਚ ਬਹਿ ਕੇ ਵੀ ਜੇ ਇੰਨਾ ਗਰਕ ਗਏ ਆ, ਤੇ ਉਹਦਾ ਕਾਰਨ ਤੇ ਪਤਾ ਕਰੀਏ ਆਪਾਂ ਵੀ ਕਿਉਂ ਹੋਇਆ ਇੱਦਾਂ, ਵੀ ਗੁਰਬਾਣੀ ਤੇ ਦੁੱਖ ਲਾਹੁੰਦੀ ਸੀ ਸਾਰੇ। ਇਹ ਤਾਂ ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਾਟੇ। ਇਸੇ ਨੂੰ ਲੈ ਕੇ ਲੜੀ ਜਾਣ ਡੇ ਆ, ਇੱਕ ਦੂਜੇ ਦੀਆਂ ਪੱਗਾਂ ਲਾਹੀ ਜਾਂਦੇ, ਇੱਕ ਦੂਜੇ ਦੇ ਸਿਰ ਪਾੜੀ ਜਾਣ ਡੇ ਆ, ਚੜਾਵਿਆਂ ਤੋਂ ਅਰਦਾਸਾਂ ਤੋਂ ਲੜੀ ਜਾਣ ਡੇ ਆ। ਕੀ ਕਰਨ ਕੀ ਡੇ ਆ ਦੱਸੋ ਫਿਰ? ਫਿਰ ਆਪਾਂ ਰੌਲਾ ਪਾਈਏ ਵੀ ਉਹ ਉਹ ਈਸਾਈ ਬਣਦੇ ਜਾਣ ਡੇ ਲੋਕ, ਉਹ ਧੱਕੇ ਨਾਲ ਬਣਾਈ ਜਾਣ ਡੇ, ਉਹ ਅੱਜ ਆਪਣੀ ਪੀੜ੍ਹੀ ਥੱਲੇ ਸੋਟਾ ਤੇ ਮਾਰੀਏ ਵੀ ਅਸੀਂ ਕਰਨ ਕੀ ਡੇ ਆ। ਗੁਰੂ ਸਾਹਿਬ ਨੇ ਕਿਹਾ ਸੀ ਵੀ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਕਰਦੇ ਆ ਇਹ? ਕਿਸੇ ਨੂੰ ਕਹਿ ਕੇ ਵੇਖੋ ਵੀ ਚੱਲ ਆ ਜਾਓ ਬਾਬਾ ਜੀ, ਦਿਹਾੜੀ ਲਾਉਣੀ, ਇੱਟਾਂ ਸੁੱਟਣੀਆਂ, ਇੱਕ ਦਿਹਾੜੀ ਲਾ ਦਿਓ। ਕਿਰਤ ਕਿਰਤ ਦਾ ਤੇ ਕੰਸੈਪਟ ਹੀ ਛੱਡਤਾ ਅਸੀਂ, ਵਿਹਲੜ ਬਣ ਗਏ ਆ ਬਾਬੇ। ਸੱਚ ਹੈ, ਕੋਈ ਕਰਕੇ ਵਿਖਾਵੇ ਕਿਰਤ, ਚੁੱਕ ਕੇ ਵਿਖਾਵੇ ਬਾਲਟੀ, ਇੱਟਾਂ ਢੋ ਕੇ ਵਿਖਾਵੇ, ਵਾਹ ਕੇ ਵਿਖਾਵੇ ਕਹੀ। ਜਿਹਨੂੰ ਦੋ ਘੰਟੇ ਡਿਊਟੀ ਲਾ ਕੇ ਰੁਪਈਆ ਤਿੰਨ ਸੌ ਮਿਲ ਜਾਣਾ, ਦਿਹਾੜੀ 'ਚ ਤਿੰਨ ਡਿਊਟੀਆਂ ਲਾਊਗਾ, ਰੁਪਈਆ ਨੌ ਸੌ ਬਣ ਜਾਣਾ ਅਗਲੇ ਦਾ, ਹਜ਼ਾਰ ਬਣ ਜਾਣਾ ਵਾ। ਤੇ ਉਹਨੂੰ ਕੀ ਲੋੜ ਹੈ ਕਹੀ ਵਾਹੁਣ ਦੀ, ਤੇ ਕੀ ਲੋੜ ਹੈ ਉਹਨੂੰ ਗੁਰਬਾਣੀ ਦੀ ਵਿਚਾਰ ਕਰਨ ਦੀ, ਕੀ ਲੋੜ ਹੈ ਉਹਨੂੰ? ਗੁਰੂ ਪਿਆਰਿਓ, ਇਹ ਵੇਚਣ ਵਾਲੀ ਚੀਜ਼ ਨਹੀਂ, ਇਹ ਧੰਦਾ ਨਹੀਂ। ਸਹਿਜ ਪਾਠ ਦਾ ਕੰਸੈਪਟ ਹੀਗਾ ਸਾਡਾ ਸੰਗਤੀ ਰੂਪ ਦੇ ਵਿੱਚ। ਕਿੱਥੇ ਫਿਰਨ ਕਿੱਥੇ ਡੇ ਆਪਾਂ? ਬਖਸ਼ ਦਿਓ ਮੈਨੂੰ, ਸੱਚ ਮੈਂ ਬੋਲਣੋਂ ਰਹਿ ਨਹੀਂ ਸਕਦਾ, ਪਰ ਝਾਤੀ ਜ਼ਰੂਰ ਮਾਰਿਓ ਆਪਣੇ ਮਨਾਂ ਦੇ ਵਿੱਚ ਸਾਰੇ ਜਣੇ। ਕੱਲਾ ਮੈਂ ਨਹੀਂ ਕਹਿੰਦਾ, ਧਾਰਮਿਕ ਜਿਹੜੇ ਲੋਕ ਕਰਾਉਣ ਡੇ ਉਹ ਵੀ ਝਾਤੀ ਮਾਰਨ ਵੀ ਸਾਨੂੰ ਗੁਰੂ ਨੇ ਕੀ ਕਿਹਾ ਸੀ ਵੀ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੇਵਾ ਕਰਦਿਆਂ ਕਰਦਿਆਂ ਨਿਹਕਾਮੀ ਹੋਣਾ ਸੀਗਾ, ਤੇ ਅਸੀਂ ਤੇ ਕਾਮਨਾ ਰੱਖ ਕੇ ਸੇਵਾ ਕਰਨੇ ਆ, ਪਹਿਲਾਂ ਪੈਸਾ ਗਾੜੀ ਰੱਖ ਕੇ ਸੇਵਾ ਕਰਨੇ ਆ। ਮੈਂ ਪਹਿਲਾਂ ਹੀ ਉਦਣ ਵੀ ਬੇਨਤੀ ਕੀਤੀ ਸੀ ਅੱਗੇ ਇੱਕ ਦਿਨ ਵੀ ਰਾਗੀ, ਢਾਡੀ, ਪ੍ਰਚਾਰਕ, ਪਾਠੀ, ਬਾਬੇ ਸਭ ਸਾਡੇ ਸਭ ਲੀਹੋਂ ਲੱਥ ਗਏ ਆ। ਮੈਂ ਨਹੀਂ ਕਹਿੰਦਾ ਮੈਂ ਬੜਾ ਚੰਗਾ ਵਾਂ, ਹੋ ਸਕਦਾ ਮੈਂ ਉਹਨਾਂ ਨਾਲੋਂ ਵੀ ਮਾੜਾ ਵਾਂ, ਪਰ ਮੈਂ ਧਰਮ ਨੂੰ ਧੰਦਾ ਨਹੀਂ ਜੇ ਬਣਾਉਂਦਾ। ਇਹ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਵਾਂ। ਤੇ ਧਰਮ ਵਪਾਰ ਨਹੀਂ ਗਾ, ਧੰਦਾ ਵੀ ਨਹੀਂ ਗਾ। ਬਦਲੀਏ ਆਪਾਂ, ਝਾਤੀ ਮਾਰੀਏ, ਕਰਨ ਕੀ ਡਏ ਆ, ਕਿਉਂ ਨਹੀਂ ਗੁਰਬਾਣੀ ਸਾਡੇ ਜੀਵਨ ਬਦਲਣ ਡਈ, ਕਿਉਂ ਨਹੀਂ ਸਾਡੇ ਮਨ ਬਦਲਣ ਡਏ? ਝਾਤੀ ਜ਼ਰੂਰ ਮਾਰਿਓ। ਸਮੂਹ ਸੰਗਤਾਂ ਨੂੰ ਮੈਂ ਬੇਨਤੀ ਕਰਦਾ, ਜੇ ਮੇਰੀ ਗੱਲ ਕਿਸੇ ਨੂੰ ਚੁਭੀ ਹੋਵੇ ਜਾਂ ਚੁਭੇ ਤੇ ਮੈਨੂੰ ਬਖਸ਼ ਦਿਓ, ਗੋਲੀ ਮਾਰ ਦਿਓ, ਕੋਈ ਗੱਲ ਨਹੀਂ, ਉਹ ਉਹਦੀ ਕੋਈ ਗੱਲ, ਪਰ ਸੱਚ ਹੈ। ਮੈਂ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ, ਪਰ ਜਦੋਂ ਵੀਰ ਨੇ ਮੈਨੂੰ ਦੱਸਿਆ ਨਾ ਵੀ ਚੜ੍ਹਾਵੇ ਕਰਕੇ ਬਾਬਾ ਜੀ ਨਾਰਾਜ਼ ਹੋ ਗਏ ਆ, ਤੇ ਮੈਨੂੰ ਬੋਲਣਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।